ਮਹਾਰਾਜ ਨੇ ਸ਼ਬਦ ਵਰਤਿਆ ਵੀ ਕਿਵੇਂ ਸਚਿਆਰ ਹੋਈਏ, ਕਿਵੇਂ ਕੂੜ ਦੀ ਪਾਲ ਟੁੱਟੇ। ਹੁਣ ਪਹਿਲਾ ਸਵਾਲ ਸੀ ਕਿ ਮਹਾਰਾਜ ਆਪ ਜੀ ਤੋਂ ਪਹਿਲਾਂ ਇਹ ਉਦਮ ਨਹੀਂ ਕੀਤਾ ਗਿਆ ਸਚਿਆਰ ਹੋਣ ਲਈ? ਗੁਰੂ ਸਾਹਿਬ ਜੀ ਨੇ ਫਿਰ ਬਖਸ਼ਿਸ਼ ਕੀਤੀ। ਪਹਿਲੇ ਜਿਹੜੇ ਉਦਮ ਕੀਤੇ ਗਏ ਉਹਨਾਂ ਚਾਰਾਂ ਦਾ ਜ਼ਿਕਰ ਹਜ਼ੂਰ ਨੇ ਪਹਿਲਾਂ ਕੀਤਾ। ਆਓ ਅਸੀਂ ਇਹਦੀ ਸ਼ੁਰੂਆਤ ਕਰਨੇ ਆ ਕਿ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਹਾਂ, ਜਿੰਨੀ ਕੁ ਸਮਝ ਪਏ, ਇਹ ਨਹੀਂ ਕਿ ਮੈਂ ਸ਼ੁੱਧ ਪਾਠ ਕਰਨਾ। ਸੱਚ ਇਹ ਵੇ ਕਿ ਸ਼ੁੱਧ ਪਾਠ ਦੀ ਬੜੀ ਅਹਿਮੀਅਤ ਹੈ, ਪਰ ਕਦੀ ਕੋਈ ਦਾਅਵਾ ਨਹੀਂ ਕਰ ਸਕਦਾ ਵੀ ਸ਼ੁੱਧ ਪਾਠ। ਹੁਣ ਪਹਿਲਾ ਹੈ ਸੋਚੈ, ਚੱਚੇ ਉੱਤੇ ਦੁਲਾਵਾਂ ਬੋਲਣੀਆਂ ਨੇ, ਲਾਂ ਨਹੀਂ ਬੋਲਣੀ। ਸੋਚ ਅੱਗੇ ਨਾ ਨਹੀਂ, ਯਾਦ ਰੱਖਿਓ ਸਾਰੇ ਕੰਨੇ ਹੀ ਪੜ੍ਹਦੇ ਆ। ਸੋਚੈ ਸੋਚ ਨਾ, ਨਾ ਨਹੀਂ ਕੱਲਾ ਨੰਨਾ ਲੱਗਾ, ਕਵਿਤਾ ਵਿੱਚ ਮਾਤਰਾ ਵੱਧਦੀ ਹੈ ਕੰਨਾ ਲਾਉਣ ਦੇ ਨਾਲ। ਇੱਥੇ ਗੁਰਦੇਵ ਦੇ ਇਸ ਬਚਨ ਵੱਲ ਧਿਆਨ ਦਿਆ ਜੇ, ਸੋਚੈ ਸੋਚ ਨਾ ਹੋਵਈ, ਹੋਵੀ ਨਹੀਂ। ਅਕਸਰ ਪਾਠ ਜਿਹੜੇ ਸੱਜਣ ਸੰਥਿਆ ਤੋਂ ਬਿਨਾਂ ਕਰਦੇ ਨੇ, ਹੋਵਈ ਈੜੀ ਨੂੰ ਬਿਹਾਰੀ ਬੋਲਣ ਦੀ ਬਜਾਏ ਵਾਵੇ ਨੂੰ ਬਿਹਾਰੀ ਲਾ ਕੇ ਬੋਲ ਜਾਂਦੇ ਆ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਹੁਣ ਇੱਥੇ ਜਿਹੜਾ ਸ਼ਬਦ ਆਇਆ ਸੋਚੈ, ਸਿੱਖ ਜਗਤ ਵਿੱਚ ਇਹਦੇ ਦੋ ਅਰਥ ਕੀਤੇ ਆ। ਇਹ ਪਹਿਲਾਂ ਜਿਹੜਾ ਸ਼ਬਦ ਸੀ ਨਾ ਸੋਚੈ, ਇਹਦੇ ਅਰਥ ਤਕਰੀਬਨ ਕਵੀ ਸੰਤੋਖ ਸਿੰਘ ਨੇ ਜਦੋਂ ਗਰਭਗੰਜਨੀ ਟੀਕਾ ਕੀਤਾ, ਜਿਹਦਾ ਗੁਰੂ ਨਾਨਕ ਪ੍ਰਕਾਸ਼ ਹੈ, ਇਹਨਾਂ ਦਾ Japji Sahib ਦਾ ਟੀਕਾ ਹੈ ਤੇ ਬੜਾ ਮਹਿੰਗਾ, ਮਹਿੰਗੇ ਦਾ ਅਰਥ ਪੈਸੇ ਕਰਕੇ ਨਹੀਂ, ਕਿਉਂਕਿ ਇੰਨਾ ਗਹਿਰਾ ਹੈ ਉਹਨੂੰ ਪੜ੍ਹਨ ਵਾਸਤੇ ਵੀ ਸੰਥਿਆ ਲੈਣੀ ਪੈਂਦੀ ਹੈ। ਭਾਈ ਸਾਹਿਬ ਸੰਤੋਖ ਸਿੰਘ ਦਾ ਟੀਕਾ, ਉਹਨਾਂ ਨੇ ਸਭ ਤੋਂ ਪਹਿਲਾਂ ਇਹਦੇ ਅਰਥ, ਇੱਥੇ ਸੋਚੈ ਦਾ ਅਰਥ ਪਹਿਲਾਂ ਹੁੰਦਾ ਸੀ ਵਿਚਾਰ, ਸੋਚਣਾ, ਸੋਚ ਮੰਡਲ। ਉਹਨਾਂ ਪਹਿਲੀ ਵਾਰ ਇਹਦਾ ਅਰਥ ਕੀਤਾ ਸੀ ਸੋਚ ਦਾ ਅਰਥ ਸੁਚਮਤਾ, ਇਸ਼ਨਾਨ। ਅਸੀਂ ਦੇਖਣੇ ਅੱਗੇ। ਤੇ ਉਹਨਾਂ ਨਾਲ ਕਿਹਾ ਸੀ ਵੀ ਜੇ ਮੈਂ ਇਹਦੇ ਵਿਚਾਰ ਅਰਥ ਕਰਾਂਗਾ, ਮੈਂ ਫਿਰ ਵੀ ਬੇਨਤੀ ਕਰਾਂ ਜਿੰਨੀ ਕੁ ਸਮਝ ਪਈ ਮੈਂ ਓਨੇ ਅਰਥ ਕਰ ਰਿਹਾ, ਪਰ ਪਲੀਜ਼ ਜੋ ਮੈਂ ਅਰਥ ਕਰਾਂਗਾ ਗੁਰਮੁਖੋ ਇਹਨੂੰ ਆਖਰੀ ਸੱਚ ਮਤ ਸਮਝਿਓ, ਕਿਉਂਕਿ Japji Sahib ਸਾਰਾ ਤਾਂ ਬਾਬਾ ਜੀ ਦਾ ਆਪਣਾ ਅਨੁਭਵ ਹੈ। ਸਾਡੀ ਤਾਂ ਉਹ ਬਿਰਤੀ ਏ ਕਿ ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਹੁਣ ਇੱਥੇ ਜਿਹੜਾ ਸੋਚਿਆ ਹੈ, ਪਹਿਲਾਂ ਉਹ ਕਹਿੰਦੇ ਸਨ ਜੇ ਇਹਦੇ ਅਰਥ ਸੋਚ ਵਿਚਾਰ ਕਰਾਂਗੇ ਤੇ ਸਹਿਸ ਸਿਆਣਪਾਂ ਜਿਹੜਾ ਲਫ਼ਜ਼ ਆ ਗਿਆ ਸੋਚ ਉਹਦੇ ਵਿੱਚ ਆ ਜਾਂਦੀ ਹੈ। ਸਿਆਣਾ ਬੰਦਾ ਚਲਾਕੀ ਵਾਲਾ ਸੋਚਦਾ। ਹੁਣ ਇੱਥੇ ਸੋਚੈ ਦਾ ਅਰਥ ਉਹਨਾਂ ਕੀਤਾ ਸੁਚਮਤਾ, ਸ਼ੁੱਧਤਾ, ਇਸ਼ਨਾਨ। ਸੋਚੈ, ਗੁਰਮੁਖੋ ਧਿਆਨ ਦਿਆ ਜੇ, ਪਹਿਲਾ ਹੋ ਗਿਆ ਸੋਚੈ ਦਾ ਹੋ ਗਿਆ ਇਸ਼ਨਾਨ, ਅਗਲਾ ਲਫ਼ਜ਼ ਹੈ ਸੋਚ। ਹੁਣ ਇਸ ਸੋਚ ਦਾ ਅਰਥ ਇਸ਼ਨਾਨ ਨਹੀਂ, ਪਹਿਲਾ ਹੈ ਸੋਚੈ, ਇਹਦਾ ਅਰਥ ਹੋ ਗਿਆ ਇਸ਼ਨਾਨ। ਸੋਚ ਦਾ ਅਰਥ ਇੱਥੇ ਅੰਦਰ ਦੀ ਸੁੱਚਮਤਾ, ਇੱਥੇ ਸਰੀਰ ਦੀ ਸੁੱਚਮਤਾ ਨਹੀਂ। ਇਹਦੇ ਅਰਥ ਨੇ ਸੋਚੈ ਸੋਚ ਨਾ ਹੋਵਈ। ਇਸ਼ਨਾਨ ਕਰਨ ਦੇ ਨਾਲ, ਕੇਵਲ ਪਿੰਡਾ ਧੋਣ ਦੇ ਨਾਲ, ਕੇਵਲ ਬਾਹਰ ਦੇ ਪਾਣੀ ਨੂੰ ਵਰਤਣ ਨਾਲ ਤੇਰਾ ਅੰਦਰ ਸੁੱਚਾ ਨਹੀਂ ਹੋ ਸਕਦਾ। ਕਿਉਂ ਜੀ? ਜੇ ਦਾ ਅਰਥ ਜੇਕਰ, ਸੋਚੀ ਇਸ਼ਨਾਨ ਕਰੇ ਤੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਲੱਖ ਵਾਰ। ਜੇ ਤੂੰ ਲੱਖਾਂ ਵਾਰੀ ਵੀ ਪਿੰਡੇ ਤੇ ਪਾਣੀ ਪਾਈ ਜਾਏ ਤੇ ਕਹੇ ਮੈਂ ਸੁੱਚਾ ਹੋ ਜਾਵਾਂਗਾ, ਲੱਖਾਂ ਵਾਰੀ ਇਸ਼ਨਾਨ ਕਰਨ ਨਾਲ ਵੀ ਤੇਰਾ ਅੰਦਰ ਸੁੱਚਾ ਨਹੀਂ ਹੋਣਾ। ਦੂਜੀ ਗੱਲ ਜਿਹੜੇ ਇਹਦੇ ਅਰਥ ਇਹ ਵੀ ਕੀਤੇ ਗਏ ਕਿ ਲੱਖਾਂ ਵਾਰੀ ਸੋਚਣ ਦੇ ਨਾਲ ਤੇਰੀ ਸਮਝ ਗੱਲ ਨਹੀਂ ਪੈਣੀ। ਇੱਥੇ ਸਤਿਗੁਰੂ ਕਹਿ ਰਿਹਾ ਸੋਚੈ ਸੋਚ ਨਾ ਹੋਵਈ, ਸਰੀਰਕ ਸੁੱਚਮਤਾ ਨਾਲ। ਮੈਂ ਫਿਰ ਅਰਜ਼ ਕੀਤੀ ਦੂਜੇ ਸੋਚ ਦੇ ਅਰਥ ਅੰਤਰਾਤਮੇ ਨਾਲ ਨੇ। ਸੋਚੈ ਸੋਚ ਨਾ ਹੋਵਈ, ਬਾਹਰ ਦੀ ਸੁੱਚਮਤਾ ਨਾਲ ਤੇਰੇ ਅੰਦਰ ਨੇ ਸੁੱਚਾ ਨਹੀਂ ਹੋਣਾ। ਜੇ ਸੋਚੀ ਲੱਖ ਵਾਰ, ਜੇ ਲੱਖਾਂ ਵਾਰੀ ਤੂੰ ਇਸ਼ਨਾਨ ਕਰ ਲੈ। ਅਗਲਾ ਬਚਨ ਚੁੱਪੈ, ਇੱਥੇ ਵੀ ਪੱਪੇ ਤੇ ਦੁਲਾਵਾਂ ਨੇ। ਚੁੱਪੈ, ਇੱਥੇ ਚੁੱਪੈ ਦਾ ਅਰਥ ਹੈ ਜ਼ਬਾਨ ਦੀ ਚੁੱਪ, ਮੋਨੀ। ਤੇ ਅੱਗੇ ਸ਼ਬਦ ਹੈ ਚੁੱਪ, ਇਸ ਚੁੱਪ ਦਾ ਅਰਥ ਹੈ ਮਨ ਦੀ ਸ਼ਾਂਤੀ। ਮੈਂ ਤਾਂ ਕਿਹਾ ਜੀ ਇਸ ਗੱਲ ਨੂੰ ਫਿਰ ਧਿਆਨ ਨਾਲ ਸੁਣਿਓ। ਪਹਿਲਾ ਸੋਚ ਦਾ ਸੰਬੰਧ ਸਕਿਨ ਨਾਲ ਹੈ, ਬਾਡੀ ਨਾਲ, ਤੇ ਜਿਹੜਾ ਦੂਜਾ ਸ਼ਬਦ ਸੋਚ ਆਇਆ ਉਹਦਾ ਸੰਬੰਧ ਮਨ ਨਾਲ ਹੈ। ਹੁਣ ਅੱਗੇ ਸ਼ਬਦ ਆਇਆ ਚੁੱਪੈ, ਚੁੱਪੈ ਦਾ ਅਰਥ ਹੈ ਜੀ ਜ਼ਬਾਨ ਦੀ ਚੁੱਪ, ਮੋਨੀ ਹੋ ਜਾਣਾ, ਬੋਲਣਾ ਨਹੀਂ। ਚੁੱਪ ਨਾ ਹੋਵਈ, ਫਿਰ ਬੇਨਤੀ ਹੈ ਕਿ ਤੇਰੀ ਜ਼ਬਾਨ ਦੀ ਖਾਮੋਸ਼ੀ ਨਾਲ ਮਨ ਨੇ ਚੁੱਪ ਨਹੀਂ ਹੋਣਾ। ਤੂੰ ਚੁੱਪ ਕਰਕੇ ਬੈਠਾ ਰਹੋ, ਮਨ ਤਾਂ ਗੱਲਾਂ ਕਰੀ ਜਾਂਦਾ, ਮਨ ਨਹੀਂ ਚੁੱਪ ਹੋਣਾ ਚੁੱਪ ਕਰਨ ਨਾਲ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਧਾਰ। ਜੇ ਲਾਏ ਰਹਾ, ਇਹਦਾ ਸਿੱਧੇ ਅਰਥ ਜੀ। ਲਿਵ ਸ਼ਬਦ ਬੜੇ ਕਮਾਲ ਦਾ। ਲਿਵ ਸਾਡੇ ਅੰਦਰ ਵਰਦੀ ਹੈ। ਲਿਵ ਝੂਠੀ ਵੀ ਹੁੰਦੀ ਹੈ ਤੇ ਲਿਵ ਸੱਚੀ ਵੀ ਹੁੰਦੀ ਹੈ। ਇਹਨੂੰ ਸੁਣਿਓ, ਤਾਰ ਲਫ਼ਜ਼ ਆਇਆ, ਤਾਰ ਦਾ ਅਰਥ ਕਰਦੇ ਇੱਕ ਧਾਰ ਸ਼ਬਦ ਨਹੀਂ, ਧਾਰ ਤੇਲ ਦੀ ਧਾਰ, ਨਿਰਵਿਘਨ, ਜਿਹਦੇ ਚ ਬਿਲਕੁਲ ਕੋਈ ਰੁਕਾਵਟ ਨਹੀਂ। ਜੇ ਮੰਨ ਲਿਆ ਜਾਏ ਤੂੰ ਚੁੱਪ ਕਰਕੇ ਲਿਵ ਲਾ ਕੇ ਲਗਾਤਾਰ ਇਸ ਤਰ੍ਹਾਂ ਸਮਾਧੀ ਲਾ ਕੇ ਬਹਿ ਜਾਏ ਕਿ ਜਿਵੇਂ ਤੇਲ ਦੀ ਧਾਰ ਟੁੱਟਦੀ ਨਹੀਂ, ਤੇਰੀ ਸਮਾਧੀ ਵੀ ਨਾ ਟੁੱਟੇ। ਮੈਂ ਪਿਛਲੇ ਦਿਨ ਹੀ ਕਿਹਾ ਸੀ, ਲਿਵ ਪਾਪ ਵੀ ਕਮਾਉਂਦੀ ਏ, ਧਿਆਨ ਪਾਪ ਵੀ ਕਮਾਉਂਦਾ ਹੈ ਤੇ ਧਿਆਨ ਪੁੰਨ ਵੀ ਕਮਾਉਂਦਾ ਹੈ। ਇਸ ਨੂੰ ਫਿਰ ਬੇਨਤੀ ਨੂੰ, ਮੰਨ ਲਓ ਇੱਕ ਬੰਦਾ ਜ਼ਬਾਨ ਕਰਕੇ ਚੁੱਪ ਹੋ ਗਿਆ ਜੀ, ਮੈਂ ਮੋਨੀ ਹਾਂ। ਉਂਝ ਵੈਸੇ ਜ਼ਬਾਨ ਨਾਲ ਘੱਟ ਬੋਲਣ ਤੇ ਗੁਰੂ ਜੀ ਨੇ ਕਿਹਾ ਥੋੜਾ ਬੋਲਣ ਦੀ ਗੱਲ ਕਹੀ, ਹਉ ਤਿਸ ਘੋਲ ਘੁਮਾਇਆ। ਮਹਾਰਾਜ ਜੀ ਨੇ ਇਹ ਸ਼ਬਦ ਵਰਤੇ ਵੀ ਥੋੜਾ ਬੋਲਦਾ, ਥੋੜਾ ਖਾਂਦਾ। ਇਹ ਸਿੱਧੀ ਜੀ ਗੱਲ, ਸੰਤ ਮਿਲੈ ਕਿ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ, ਬਾਬਾ ਬੋਲਣਾ ਕਿਆ ਕਹੀਐ, ਜੈਸੇ RAM ਨਾਮ ਰਬ ਰਹੀਐ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਹੁਣ ਇਹ ਬੰਦਾ ਜ਼ਬਾਨ ਨਾਲ ਚੁੱਪ ਕਰੇ, ਐਨਰਜੀ ਸੇਵ ਹੁੰਦੀ ਹੈ, ਪਰ ਅਧਿਆਤਮਕ ਮੰਜ਼ਿਲ ਥੋੜਾ। ਗੁਰੂ ਸਾਹਿਬ ਕਹਿੰਦੇ ਆ ਕਿ ਕਦੀ ਦੇਖੋ, ਕਈ ਵਾਰੀ ਬੰਦਾ ਇਹ ਕਹੇ ਵੀ ਮੈਂ ਚੁੱਪ ਕਰ ਗਿਆ, ਮੇਰਾ ਮਨ ਸ਼ਾਂਤ ਹੋ ਜਾਏ। ਮੈਂ ਫਿਰ ਬੇਨਤੀ ਕਰਾਂ, ਚੁੱਪ ਨਾਲ ਕੁਝ ਕੁ ਮਦਦ ਮਿਲਦੀ ਏ, ਪਰ ਕੱਲੀ ਚੁੱਪ ਨਾਲ ਬ੍ਰਹਮ ਗਿਆਨ ਨਹੀਂ। ਗੁਰੂ ਸਾਹਿਬ ਦਾ ਇੱਕ ਬਚਨ ਹੁੰਦਾ, ਤਰਵਰ ਸਦੀਵ ਮੋਨ ਸਾਧੇ ਹੀ ਮਰਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਰੁੱਖ ਜਿਹੜੇ ਨੇ ਤਾਂ ਚੁੱਪ ਖਲੋਤੇ ਆ, ਇਹ ਕਿਹੜੇ ਗੱਲਾਂ ਕਰਦੇ ਆ, ਪਰ ਇਹਨਾਂ ਨੂੰ ਬ੍ਰਹਮ ਗਿਆਨ ਹੋ ਗਿਆ। ਬੇਨਤੀ ਹੈ, ਕਦੀ ਦੇਖਿਓ ਲਿਵ ਤਾਰ, ਇੱਕ ਬਗਲਾ, ਇੱਕ ਬਿੱਲਾ, ਇੱਕ ਬਗਿਆੜ, ਤਿੰਨਾਂ ਦੀ ਲਿਵ ਬੜੇ ਸਿਰੇ ਦੀ ਹੈ। ਮਹਾਰਾਜ ਨੇ ਸ਼ਬਦ ਵਰਤਿਆ, ਕੱਲ ਵੀ ਮੈਂ ਕਿਹਾ ਸੀ, ਠੱਗ ਦ੍ਰਿਸ਼ਟ ਬੱਗਾ ਲਿਵ ਲਾਗਾ। ਸੁਣਿਓ ਇਸ ਬੇਨਤੀ ਨੂੰ, ਜੇ ਲਾਏ ਰਹਾ ਲਿਵ ਤਾਰ, ਠੱਗ ਦ੍ਰਿਸ਼ਟ ਬੱਗਾ ਲਿਵ ਲਾਗਾ, ਬਗਲੇ ਦੀ ਵੀ ਲਿਵ ਲੱਗੀ ਹੈ, ਉਹ ਕਿਨਾਰੇ ਤੇ ਬੈਠਾ। ਇਹ ਉਸ ਮੱਛੀ ਨੂੰ ਇੰਨੀ ਚੰਚਲ ਨੂੰ ਪਤਾ ਹੀ ਨਹੀਂ ਕਿ ਆ ਜਿਹੜਾ ਸਾਹਮਣੇ ਇੱਕ ਲੱਤ ਤੇ ਖਲੋਤਾ ਹੈ ਮੈਨੂੰ ਮਾਰਨ ਵਾਲਾ ਹੈ। ਉਹਦੀ ਲਿਵ ਹੈ, ਇਕਾਗਰਤਾ ਹੈ, ਪਰ ਉਸ ਦੀ ਇਕਾਗਰਤਾ ਤੇ ਲਿਵ ਦੇ ਵਿੱਚ ਪਾਪ ਲੁਕਿਆ ਹੈ। ਉਹਨੇ ਉਸ ਲਿਵ ਨਾਲ ਮੱਛੀ ਡੱਡੀ ਦਾ ਸ਼ਿਕਾਰ ਕਰਨਾ ਹੈ। ਸੱਚ ਇਹ ਬੰਦਾ ਭੇਖੀ ਬਣ ਜਾਏ, ਮੋਨੀ ਬਣ ਜਾਏ, ਲਿਵ ਲਾ ਕੇ ਬੈਠਾ ਰਹੇ, ਤੇ ਜਦੋਂ ਕੋਈ ਉਹਦੇ ਕੋਲ ਸ਼ਰਧਾਲੂ ਆ ਜਾਏ, ਉਹਨੂੰ ਇਸ ਤਰ੍ਹਾਂ ਨਿਚੋੜ ਕੇ ਖਾ ਜਾਏ ਜਿਵੇਂ ਇੱਕ ਬਗਲਾ ਲਿਵ ਲਾ ਕੇ ਖਾਂਦਾ ਹੈ। ਮਹਾਰਾਜ ਕਹਿੰਦੇ ਝੂਠ ਹੈ, ਕਿਉਂਕਿ ਸਾਚੀ ਲਿਵੈ ਬਿਨ, ਸੱਚੀ ਲਿਵ ਦੀ ਗੱਲ ਵੀ ਕੀਤੀ। ਹੁਣ ਇੱਥੇ ਫਿਰ ਮੇਰੀ ਬੇਨਤੀ ਸੁਣਿਓ ਕਿ ਚੁੱਪ ਕਰਨਾ, ਗੁਰੂ ਗੋਬਿੰਦ ਸਿੰਘ ਦਾ ਇੱਕ ਬਚਨ ਹੈ, ਬਗੁਲਾ ਬਿੜਾਲ ਬ੍ਰਿਕ ਧਿਆਨੀ ਠਾਨੀਅਤ ਹੈ। ਬਗਲਾ ਐ ਲਿਵ ਲਾ ਕੇ ਬਹਿੰਦਾ। ਕਦੀ ਤੁਸੀਂ ਦੇਖੋ ਬਿੱਲਾ ਇਹ ਇਕਾਗਰ ਹੋ ਕੇ ਬੈਠਾ ਹੈ। ਬਗਿਆੜ ਜਦੋਂ ਸ਼ਿਕਾਰ ਕਰਦਾ ਉਹਨੂੰ ਪਤਾ ਹੀ ਨਹੀਂ ਉਹਦੇ ਜਿਹਨੇ ਸ਼ਿਕਾਰ ਹੋਣਾ ਵੀ ਮੇਰੇ ਸਾਹਮਣੇ ਕੋਈ ਬੈਠਾ। ਲਿਵ ਉਹਨਾਂ ਦੀ ਵੀ ਹੈ, ਪਰ ਉਹਨਾਂ ਦੀ ਲਿਵ ਕਿਸੇ ਪਾਪ ਵਾਸਤੇ ਹੈ। ਮੈਂ ਬੇਨਤੀ ਕੀਤੀ, ਧਿਆਨ ਪਾਪ ਵੀ ਕਰਾ ਦਿੰਦਾ ਹੈ, ਤੇ ਧਿਆਨ 'ਚ ਇੰਨੀ ਤਾਕਤ ਹੈ ਜੇ ਸਿੱਧੇ ਪਾਸੇ ਬੰਦਾ ਤੁਰ ਪਵੇ ਤੇ ਰੱਬ ਨਾਲ ਵੀ ਮਿਲਾ ਦਿੰਦਾ ਹੈ। ਵਿਸ਼ਈ ਬੰਦਾ ਵੀ ਧਿਆਨ ਕਰਕੇ ਵਿਸ਼ਾ ਭੋਗਦਾ। ਮੈਂ ਆਪ ਨੂੰ ਬੇਨਤੀ ਕਰਾਂ, ਮਹਾਰਾਜ ਦੂਜੀ ਗੱਲ ਕਹਿੰਦੇ ਆ, ਮੰਨ ਲਓ ਤੂੰ ਚੁੱਪ ਕਰ ਜਾਏ, ਕਿ ਚੁੱਪ ਕਰਨ ਦੇ ਨਾਲ ਤੇਰਾ ਮਨ ਚੁੱਪ ਕਰ ਜਾਏਗਾ? ਗੁਰਮੁਖੋ, ਇਹ ਚੁੱਪ ਵੇਲ ਤਾਂ ਇੰਨਾ ਰੌਲਾ ਪਾਉਂਦਾ, ਇਹ ਤਾਂ ਜ਼ਬਾਨ ਦੇ ਬੋਲਿਆਂ ਵੀ ਕੁਝ ਹੋਰ ਹੀ ਬੋਲੀ ਜਾਂਦਾ।
ਇਹ ਖਾਮੋਸ਼ ਨਹੀਂ ਹੁੰਦਾ। ਗੁਰੂ ਸਾਹਿਬ ਨੇ ਵੇਖੋ ਪਹਿਲਾਂ ਦੱਸ ਰਿਹਾ, ਇਹ ਸਾਧਨ ਲੋਕਾਂ ਨੇ ਅਪਣਾਏ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਇੱਕ ਤਾਰ ਸਮਾਧੀ ਲਾ ਲਾਂ, ਭੁੱਖਿਆ ਭੁੱਖ ਨਾ, ਇੱਥੇ ਵੀ ਨੰਨੇ ਨੂੰ ਕੰਨਾ ਨਹੀਂ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇਹ ਤੀਸਰਾ ਬਚਨ। ਇੱਥੇ ਬੇਨਤੀ, ਜਿਹੜਾ ਸ਼ਬਦ ਭੁੱਖਿਆ ਆਇਆ ਹੈ, ਇਸ ਦੇ ਕੁਝ ਅਰਥ ਸੱਜਣ ਕਰਦੇ ਆ। ਭੁੱਖਿਆਂ ਦਾ ਅਰਥ ਹੈ ਤ੍ਰਿਸ਼ਨਾ ਅਧੀਨ, ਤ੍ਰਿਸ਼ਨਾ ਅਧੀਨ। ਪਰ ਗੁਰਮੁਖੋ, ਇੱਥੇ ਭੁੱਖਿਆ ਦਾ ਅਰਥ ਹੈ ਵਰਤ ਰੱਖਣਾ। ਇਸ ਦਾ ਕਾਰਨ, ਕਈ ਵਾਰੀ ਕਈ ਬੰਦੇ ਆਪਣੇ ਸੰਸਾਰਿਕ ਪਦਾਰਥਾਂ ਲਈ ਚੰਦਰਾਇਣ ਵਰਤ ਰੱਖਦੇ ਆ, ਮੈਂ ਇੰਨੇ ਵਰਤ ਰੱਖਾਂਗਾ ਮੇਰੇ ਬਿਜ਼ਨਸ ਚੱਲ ਜਾਏ। ਗੁਰੂ ਸਾਹਿਬ ਕਹਿੰਦੇ ਨੇ ਮੰਨ ਲਿਆ ਜਾਏ ਕਿ ਤੂੰ ਵਰਤ ਰੱਖ ਕੇ ਇਸ ਵਾਸ਼ਨਾ ਨਾਲ ਵਰਤ ਰੱਖ ਰਿਹਾ ਕਿ ਮੈਨੂੰ ਆਹ ਕੁਝ ਮਿਲ ਜਾਏ, ਤੇ ਮਹਾਰਾਜ ਕਹਿੰਦੇ ਨੇ ਉਸ ਵੀ ਤੇਰੀ ਭੁੱਖ ਨਹੀਂ ਉਤਰਨੀ। ਜੇ ਸਾਰੀਆਂ ਪੁਰੀਆਂ ਦਾ ਜਿੰਨੇ ਖੰਡ ਬ੍ਰਹਿਮੰਡ ਨੇ ਸਾਰੇ ਪਦਾਰਥ ਤੇਰੇ ਘਰ ਵਿੱਚ ਆ ਜਾਣ ਭਲਿਆ, ਇਹਨੇ ਲੈ ਕੇ ਵੀ ਫਿਰ ਤੂੰ ਭੁੱਖੇ ਦਾ ਭੁੱਖਾ ਹੀ ਰਹਿਣਾ ਹੈ। ਮੈਂ ਫਿਰ ਬੇਨਤੀ ਕਰਾਂਗਾ, ਇੱਥੇ ਜਿਹੜਾ ਭੁੱਖ ਲਫ਼ਜ਼ ਹੈ ਨਾ, ਇਹਦੇ ਫਿਰ ਅਰਥ ਸਮਝਿਓ। ਮੈਂ ਰਿਪੀਟ ਕਰਨ ਲੱਗਾ ਅਰਥ। ਪਹਿਲਾਂ ਮੈਂ ਅਰਥ ਕੀਤਾ ਸੋਚੈ ਦਾ ਅਰਥ ਸਰੀਰਕ ਇਸ਼ਨਾਨ, ਤੇ ਸੋਚ ਦੂਜੇ ਲਫ਼ਜ਼ ਦਾ ਅਰਥ ਅੰਦਰ ਦੀ ਸੁੱਚਮਤਾ। ਬਾਹਰ ਦੀ ਸੁੱਚਮਤਾ ਨਾਲ ਅੰਦਰ ਸੁੱਚਾ ਨਹੀਂ ਹੋਣਾ। ਫਿਰ ਦੂਜੀ ਤੁਕ ਚ ਅਸੀਂ ਲਿਆ ਚੁੱਪੈ, ਇਹਦਾ ਅਰਥ ਹੈ ਜ਼ਬਾਨ ਦੀ ਚੁੱਪ। ਚੁੱਪ ਨਾ ਹੋਵੀ, ਇਹਦਾ ਅਰਥ ਹੈ ਮਨ ਨੇ ਨਹੀਂ ਸ਼ਾਂਤ ਹੋਣਾ। ਇਸ ਚੁੱਪ ਦਾ ਅਰਥ ਸ਼ਾਂਤੀ, ਮਨ ਦੀ, ਪੀਸ ਆਫ ਮਾਈਂਡ ਜਿਹਨੂੰ ਕਹਿੰਦੇ, ਚੁੱਪ ਹੋ ਜਾਣਾ। ਹੁਣ ਪਹਿਲਾ ਸ਼ਬਦ ਆਇਆ ਭੁੱਖਿਆ, ਇਹਦਾ ਅਰਥ ਹੈ ਭੁੱਖੇ ਰਹਿ ਕੇ। ਤੇ ਅਗਲਾ ਬਚਨ ਹੈ ਭੁੱਖ ਨਾ ਉਤਰੀ, ਇਹਦਾ ਅਰਥ ਹੈ ਮਨ ਦੀ ਭੁੱਖ ਨਹੀਂ ਉਤਰਨੀ। ਫਿਰ ਸ਼ਬਦ ਜੀ, ਪਹਿਲਾਂ ਇੱਕ ਇੱਕ ਕਰਮਕਾਂਡ ਦਾ ਜ਼ਿਕਰ ਹੈ, ਦੂਜੇ ਸ਼ਬਦ ਵਿੱਚ ਗੁਰਦੇਵ ਨੇ ਅਸਲੀਅਤ ਦੱਸਿਆ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜੇ ਸਾਰੀਆਂ ਪੁਰੀਆਂ ਦਾ ਭਾਰ, ਜੋ ਕੁਝ ਦੁਨੀਆ 'ਚ ਹੈ ਸਭ ਕੁਝ ਤੇਰੇ ਬੈਂਕ 'ਚ ਆ ਜਾਏ, ਤੇਰੀ ਭੁੱਖ ਫਿਰ ਵੀ ਨਹੀਂ ਨਿਕਲਣੀ। ਉਸ ਦਿਨ ਮੈਂ ਨਿਊ ਵੈਸਟ ਇੱਕ ਬੇਨਤੀ ਕੀਤੀ ਸੀ, ਇਹ ਭੁੱਖ ਇੱਕ ਮਸਲਾ ਹੀ ਐਸਾ ਹੈ। ਗੁਰੂ ਨਾਨਕ ਸਾਹਿਬ ਜੀ ਨਾ ਜੀ ਚਾਰ ਜਿਹੜੇ ਦੁੱਖ ਮੇਨ ਮੰਨੇ ਆ, ਉਸ ਵਿੱਚ ਭੁੱਖ ਇੱਕ ਦੁੱਖ ਸੀ, ਇਹਦੀ ਵਿਆਖਿਆ ਕੀਤੀ ਸੀ। ਦੇਖੋ, ਇੱਕ ਭੁੱਖ ਹੈ ਪਦਾਰਥਕ, ਇੱਕ ਭੁੱਖ ਹੈ ਪੇਟ ਦੀ, ਆ ਜੀਭ ਦੀ, ਢਿੱਡ ਭਰਨ ਦੀ।
ਇੱਕ ਭੁੱਖ ਹੈ ਕਾਮੁਕ ਇੰਦਰੀ ਦੀ ਤੇ ਚੌਥੀ ਭੁੱਖ ਹੈ ਪਰਮਾਰਥ ਦੀ। ਫਿਰ ਬੇਨਤੀ, ਪਹਿਲੀ ਪਦਾਰਥਕ, ਜਿਹਨੂੰ ਗੁਰੂ ਜੀ ਕਹਿੰਦੇ ਆ, ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨ ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ। ਇੰਨਾ ਕੁਝ ਲੈ ਕੇ ਵੀ ਪਦਾਰਥ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸੱਚੀ ਮੁੱਚੀ ਦੁਖੀਆ। ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ, ਪਰ ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ, ਸ਼ਾਂਤੀ ਨਹੀਂ। ਹੁਣ ਇਹ ਪਦਾਰਥਕ ਭੁੱਖ ਹੈ, ਇਹਨੇ ਹੋਰ ਵਧਣਾ, ਹੋਰ ਵਧਣਾ। ਦੂਸਰੀ ਮੈਂ ਬੇਨਤੀ ਕੀਤੀ ਸੀ ਕਿ ਇੱਕ ਭੁੱਖ ਹੈ ਆ ਜਿਹੜੀ ਜੀਭ ਦਾ ਟੁਕੜਾ ਹੈ ਨਾ ਜੀ, ਇਹ ਵੀ ਉੱਥੇ ਹੀ ਕਿਹਾ ਸੀ, ਸੱਚੀ ਮੁੱਚੀ ਇਹਦੀ ਭੁੱਖ ਨਹੀਂ ਜੇ ਜਾਂਦੀ। ਇੰਨਾ ਕੁਝ ਇਹ ਚੱਖ ਚੁੱਕੀ ਏ, ਇੰਨਾ ਕੁਝ ਸਵਾਦ ਲੈ ਚੁੱਕੀ ਏ। ਤੇ ਮੈਂ ਉਸ ਦਿਨ ਕਿਹਾ ਸੀ, ਇਹਦੇ ਸਵਾਦ ਪਿੱਛੇ ਆ 3.5 ਮਣ ਦੀ ਦਿਉਰੀ ਵੀ ਡਾਕਟਰਾਂ ਕੋਲ ਜਾਂਦੀ। ਇਹ 10 ਕੁ ਮਿੰਟ ਖਾਂਦੀ ਹੈ, ਬੰਦਾ ਮਹੀਨਾ ਟੰਗਿਆ ਰਹਿੰਦਾ ਸ਼ੂਗਰ ਨਾਲ। ਇਹ ਨਹੀਂ ਨਾ ਰੱਜ ਰਹੀ। ਇਹਨੂੰ ਗੁਰੂ ਜੀ ਨੇ ਕਿਹਾ, ਦਿਨ ਦਿਨ ਕਰਤ ਭੋਜਨ ਬੋ ਵਿੰਜਨ ਤਾਂ ਕੀ ਮਿਟੈ ਨਾ ਭੂਖਾ, ਉਦਮ ਕਰੇ ਸੁਆਨ ਕੀ ਨਿਆਈ ਚਾਰੇ ਕੁੰਟਾਂ ਕੋਖਾ। ਇਹ ਹੋ ਗਈ ਜੀ ਪੇਟ ਦੀ ਭੁੱਖ। ਮੈਂ ਅਰਜ਼ ਕੀਤੀ, ਭੁੱਖ ਸਰੀਰ ਦਾ ਇੱਕ ਸੁਭਾਅ ਹੈ, ਇਹ ਰੱਬ ਦਾ ਇੱਕ ਦਿੱਤੀ ਹੋਈ ਦਾਤ ਹੈ ਭੁੱਖ, ਪਰ ਅੱਗ ਬਣ ਜਾਏ। ਤੇ ਤੀਸਰੀ ਭੁੱਖ ਹੈ ਕਾਮਵੰਤ ਕਾਮੀ ਬਹੁ ਨਾਰੀ ਪਰ ਗ੍ਰਹਿ ਜੋਇ ਨਹੀਂ ਚੂਕੈ। ਜਿਹਨੂੰ ਇਹ ਭੁੱਖ ਲੱਗ ਗਈ ਨਾ, ਜਿੰਨਾ ਮਰਜ਼ੀ ਜ਼ੋਰ ਮਾਰ ਲਓ, ਚੇਤੇ ਰੱਖਿਓ, ਭਰ ਘਰ ਵੱਲ ਮੂੰਹ ਮਾਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਮਹਾਰਾਜ ਕਹਿੰਦੇ ਨੇ, ਇਹ ਕੀ ਸਭ ਕੁਝ ਇਹ ਭੁੱਖਿਆਂ ਰਹਿ ਕੇ ਤੇਰੀ ਇਹ ਭੁੱਖ ਉਤਰ ਜਾਏਗੀ? ਭੁੱਖ ਤੇ ਬੜੀ ਹੈ। ਮੈਂ ਤੀਸਰੀ ਗੱਲ ਕਹੀ, ਇਹ ਪਰਮਾਰਥਕ ਭੁੱਖ ਹੈ। ਬਾਕੀ ਜਿੰਨੀਆਂ ਭੁੱਖਾਂ ਨੇ, ਇਹਨਾਂ ਵਿੱਚ ਬੇਚੈਨੀ, ਇਹਨਾਂ ਵਿੱਚ ਬਿਮਾਰੀ, ਇਹਨਾਂ ਵਿੱਚੋਂ ਸੱਚਮੁੱਚ ਚਿੰਤਾ ਨਿਕਲਦੀ ਏ। ਇੱਕ ਭੁੱਖ ਐਸੀ ਜਿਹੜੀ ਕਰੋੜਾਂ ਵਿੱਚੋਂ ਇੱਕ ਅੱਧੇ ਨੂੰ ਲੱਗਦੀ ਏ, ਉਹ ਹੈ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ।